Jvs Times ਨਾਲ ਜੁੜੇ ਤਮਾਮ ਦਰਸ਼ਕਾਂ ਦਾ ਸਵਾਗਤ, ਮੈਂ ਤੁਹਾਡਾ ਆਪਣਾ ਜਗਵੀਰ ਆਜ਼ਾਦ। ਦਰਸ਼ਕੋ, ਕਹਿੰਦੇ ਨੇ ਕਿ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ, ਤੇ ਅੱਜ ਦੀ ਨੌਜਵਾਨ ਪੀੜ੍ਹੀ ਦੀ ਗੱਲ ਕਰੀਏ, ਤੁਹਾਨੂੰ ਪਤਾ ਕਿ ਸਿਹਤ ਨੂੰ ਕਿਵੇਂ ਖਰਾਬ ਕਰ ਰਹੀ ਹੈ, ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸਦੀ ਜਾ ਰਹੀ ਆ। ਪਰ ਕਿਤੇ ਨਾ ਕਿਤੇ ਅਜਿਹੇ ਨੌਜਵਾਨ ਵੀ ਨੇ ਜੋ ਇਹ ਐਗਜ਼ਾਮਪਲ ਸੈੱਟ ਕਰਦੇ ਨੇ ਕਿ ਸਾਰੇ ਨੌਜਵਾਨ ਇੱਕ ਤਰ੍ਹਾਂ ਦੇ ਨਹੀਂ ਹੁੰਦੇ, ਤੇ ਨਾਲ ਦੀ ਨਾਲ ਉਹ ਕੋਈ ਐਕਟੀਵਿਟੀ ਕਰਦੇ ਰਹਿੰਦੇ ਨੇ ਤਾਂ ਕਿ ਨੌਜਵਾਨਾਂ ਨੂੰ ਚੰਗੇ ਪਾਸੇ ਜੋੜਿਆ ਜਾਵੇ। ਤੇ ਨਿਹਾਲ ਸਿੰਘ ਵਾਲਾ ਦੇ ਵਿੱਚ ਪਹਿਲਾਂ ਵੀ ਬਹੁਤ ਸਾਰੀਆਂ ਜਿਮ ਨੇ ਤੇ ਹਰ ਕਿਸੇ ਦਾ ਆਪੋ ਆਪਣਾ ਕੰਮ ਆ, ਕਿਉਂਕਿ ਜੇਕਰ ਮੈਂ ਨਿਹਾਲ ਸਿੰਘ ਵਾਲੇ ਦੇ ਜਿਮ ਦੇ ਓਨਰ ਜਾਂ ਕੋਚ ਦੀ ਗੱਲ ਕਰਾਂ, ਸਾਰੇ ਟ੍ਰੇਨਰ ਮੇਰੇ ਬਹੁਤ ਵਧੀਆ ਦੋਸਤ ਮਿੱਤਰ ਨੇ। ਪਰ ਜੇਕਰ ਮਨਦੀਪ ਦੀ ਗੱਲ ਕਰਾਂ, ਇਹ ਬਾਘਾ ਪੁਰਾਣਾ ਸਾਈਡ ਤੋਂ ਆਉਂਦੇ ਨੇ ਤੇ ਦੋ ਸਾਲ ਪਹਿਲਾਂ ਤੋਂ ਮੇਰੇ ਦੋਸਤ ਨੇ, ਤੇ ਨਿਹਾਲ ਸਿੰਘ ਵਾਲਾ ਦੇ ਵਿੱਚ ਅੱਜ ਮਧੇਰ ਰੋਡ ਤੇ ਇਹਨਾਂ ਨੇ ਜਿਮ ਓਪਨਿੰਗ ਕਰਨ ਜਾ ਰਹੇ ਆ ਸਤਾਰਾਂ ਤਰੀਕ ਨੂੰ, ਤੇ ਅੱਜ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ, ਕਿਉਂਕਿ ਇਹਨਾਂ ਨੇ ਵੀ ਲਾਈਫ ਦੇ ਵਿੱਚ ਬਹੁਤ ਸਾਰਾ ਸਟਰਗਲ ਕੀਤਾ ਤੇ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਮਨਦੀਪ, ਸਭ ਤੋਂ ਪਹਿਲਾਂ Jvs time ਤੇ ਬਹੁਤ ਬਹੁਤ ਸਵਾਗਤ ਹੈ ਜੀ। ਜੀ ਜੀ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ।
ਮਨਦੀਪ, ਕਿਸ ਤਰ੍ਹਾਂ ਮਨ ਦੇ ਵਿੱਚ ਆਇਆ? ਦੇਖੋ, ਪਹਿਲਾਂ ਵੀ ਤੁਸੀਂ ਨਿਹਾਲ ਸਿੰਘ ਵਾਲੇ ਪਹਿਲਾਂ ਤੇਰਾਂ ਤੇਰਾਂ ਜਿਮ ਦੇ ਵਿੱਚ ਆਉਂਦੇ ਰਹੇ ਆ, ਨਿਹਾਲ ਸਿੰਘ ਵਾਲੇ ਕਿਉਂ ਚੁਣਿਆ?
ਹਾਂਜੀ, ਦੇਖੋ, ਮੈਂ ਪਹਿਲਾਂ ਇੱਥੇ ਸਟੱਡੀ ਕਰਦਾ ਸੀ, ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਮੈਂ ਇੱਥੇ ਪੜ੍ਹ ਰਿਹਾ, ਤੇ ਉਸ ਤੋਂ ਬਾਅਦ ਮੈਂ ਇੱਥੇ ਐਕਸਰਸਾਈਜ਼ ਵਗੈਰਾ ਵੀ ਕਰਦਾ ਰਿਹਾ।
ਜੀ
ਉਸ ਤੋਂ ਬਾਅਦ ਮੈਂ ਮੋਗੇ ਚਲਾ ਗਿਆ ਸੀ, ਉੱਥੇ ਐਜ਼ ਏ ਕੋਚ ਮੈਂ ਸਲੀਨਾ ਜਿਮ ਵਿੱਚ ਸੀ, ਢਾਈ ਸਾਲ ਉੱਥੇ ਰਿਹਾ।
ਜੀ। ਹੂੰ ਹੂੰ ਹੂੰ
ਉਸ ਤੋਂ ਬਾਅਦ ਮੈਂ ਬੋਡੀ ਬਿਲਡਿੰਗ, ਸਟਰੋਂਗਮੈਨ ਦੇ ਮੈਚ ਵੀ ਲੜੇ ਆ ਐਂਡ ਕੁਛ ਇੰਟਰਨੈਸ਼ਨਲ ਲੈਵਲ 'ਤੇ ਵੀ ਲੜਿਆ।
ਹੂੰ ਹੂੰ ਹੂੰ
ਰੀਸੈਂਟਲੀ ਮੈਂ ਬਠਿੰਡੇ ਮੈਚ ਕਰਕੇ ਆਇਆ, ਅਤੇ ਉਸ ਤੋਂ ਬਾਅਦ ਮੈਂ ਸੋਚਿਆ ਵੀ ਚਲੋ ਕਿਉਂ ਨਾ ਆਪਾਂ ਆਪਣਾ ਹੀ ਸੈਟਅਪ ਲਾਈਏ।
ਜੀ। ਹੂੰ
ਤੋ ਰਹੀ ਗੱਲ ਨਿਹਾਲ ਸਿੰਘ ਵਾਲੇ ਦੀ, ਨਿਹਾਲ ਸਿੰਘ ਵਾਲੇ ਏਰੀਏ 'ਚ ਬਹੁਤ ਵਧੀਆ ਏਰੀਆ ਇਹ, ਮੇਰੇ ਮਿੱਤਰ ਕਾਫੀ ਇੱਥੇ, ਸੋ ਇਸ ਕਰਕੇ ਮੈਂ ਆਪਣਾ ਇਹ ਨਿਹਾਲ ਸਿੰਘ ਵਾਲਾ ਏਰੀਆ ਚੁਣਿਆ, ਜਿੱਥੇ ਮੈਨੂੰ ਠੀਕ ਲੱਗਿਆ ਕਿ ਆਪਾਂ ਨੂੰ ਇਸੇ ਸੈਟਅਪ ਲਾਉਣਾ ਚਾਹੀਦਾ ਤੇ ਇਸੇ ਲੋੜ ਵੀ ਸੀ।
ਹੂੰ ਜੀ ਜੀ। ਮਨਦੀਪ, ਸਭ ਤੋਂ ਪਹਿਲਾਂ ਤਾਂ ਦੇਖੋ ਸਾਡੇ ਵੱਲੋਂ ਐਡਵਾਂਸ ਵਿੱਚ ਹੀ ਮੁਬਾਰਕ ਹੈ, ਕਿਉਂਕਿ ਜੇ ਸਤਾਰਾਂ ਤਰੀਕ ਨੂੰ ਸਾਨੂੰ ਪਤਾ ਲੱਗਿਆ ਤੁਸੀਂ ਓਪਨਿੰਗ ਕਰਨੀ ਆ ਤੇ ਉਹ ਪਹਿਲਾਂ ਹੀ ਪ੍ਰਮੋਸ਼ਨ ਤੁਸੀਂ ਕਰ ਰਹੇ ਹੋ, ਬਹੁਤ ਬਹੁਤ ਮੁਬਾਰਕਾਂ ਉਹਦੇ ਲਈ।
ਹਾਂਜੀ, ਧੰਨਵਾਦ ਜੀ।
ਓਪਨਿੰਗ ਬਾਰੇ ਜ਼ਰੂਰ ਇੱਕ ਵਾਰੀ ਸਾਂਝਾ ਕਰੋ, ਕਦੋਂ ਹੋ ਰਹੀ ਹੈ ਔਰ ਕਿੰਨੀ ਐਕਸਾਈਟਮੈਂਟ ਹੈ ਚੀਜ਼ ਨੂੰ ਲੈ ਕੇ?
ਓਪਨਿੰਗ ਆਪਣੀ ਸਤਾਰਾਂ ਤਰੀਕ ਨੂੰ ਆਈ, ਸਤਾਰਾਂ ਤਰੀਕ ਤੋਂ ਆਪਣੀ ਜਿਮ ਸਟਾਰਟ ਹੈ।
ਜੀ। ਹੂੰ
ਸੋ ਮੈਂ ਸਭ ਨੂੰ ਮੈਸੇਜ ਦੇਣਾ ਚਾਹਾਂਗਾ ਵੀ ਜ਼ਰੂਰ ਹੁੰਮ ਹੁਮਾ ਕੇ ਪਹੁੰਚਣਾ, ਸੁਬਾਹ ਨੌ ਸਾਢੇ ਨੌ ਦਾ ਟਾਈਮ ਹੋਵੇਗਾ।
ਟਾਈਮ ਜੀ।
ਸੋ ਸਾਰੇ ਮੇਰੇ ਭੈਣਾਂ ਭਰਾਵਾਂ ਨੂੰ ਬੇਨਤੀ ਹੈ ਕਿ ਜ਼ਰੂਰ ਆਉਣ, ਅਤੇ ਜਿਮ ਆਪਣੀ ਬਾਕੀ ਫਿਰ ਮੰਡੇ ਤੋਂ ਸਟਾਰਟ ਹੋਊਗੀ।
ਹੂੰ ਮਨਦੀਪ, ਸਟਰਗਲ ਦੀ ਗੱਲ ਕਰੀਏ ਤਾਂ ਦੇਖੋ ਇੱਥੋਂ ਤੱਕ ਪਹੁੰਚਣ ਲਈ ਬਹੁਤ ਔਖਾ ਸਮਾਂ ਲੱਗਦਾ, ਕਿਉਂਕਿ ਜਦੋਂ ਅਸੀਂ ਜਾਂਦੇ ਹਾਂ ਨਾ ਕਿਤੇ ਵੀ, ਸਮਾਨ ਕਹਿੰਦੇ ਹੁੰਦੇ ਘਰ ਖਾਣ ਵਾਲੀ ਗੱਲ ਹੁੰਦੀ ਆ, ਤੇ ਤੁਸੀਂ ਤਾਂ ਉਹ ਚੀਜ਼ਾਂ ਹੰਢਾਈਆਂ ਨੇ, ਤੇ ਇੱਥੋਂ ਸਟਰਗਲ ਦੇ ਵਿੱਚ ਕਿਵੇਂ ਆਉਣਾ ਹੋਇਆ, ਮੈਂ ਚਾਹੁੰਦਾ ਕਿ ਇੱਕ ਵਾਰੀ ਦਰਸ਼ਕਾਂ ਨਾਲ ਉਹ ਜ਼ਰੂਰ ਸਾਂਝਾ ਕਰੋ।
ਹਾਂਜੀ ਹਾਂਜੀ। ਦੇਖੋ, ਮੇਰਾ ਪਹਿਲਾਂ ਗੋਲ ਖੁਦ ਫਿੱਟ ਹੋਣਾ ਹੀ ਸੀ, ਡਾਇਰੈਕਟ ਜਿਮ ਖੋਲ੍ਹਣਾ ਨਹੀਂ ਸੀ।
ਹੂੰ ਜੀ।
ਪਹਿਲਾਂ ਮੈਂ ਇਸ ਚੀਜ਼ ਨੂੰ ਆਪਣੇ ਆਪ 'ਤੇ ਬਹੁਤ ਜ਼ਿਆਦਾ ਹੰਢਾਇਆ।
ਹੂੰ
ਪਹਿਲਾਂ ਮੈਂ ਕਾਫੀ ਆਪਣੀਆਂ ਟਰਾਂਸਫਰਮੇਸ਼ਨਸ ਕੀਤੀਆਂ ਐਂਡ ਆਪਣੇ ਮੈਂ ਸਰਟੀਫਾਈਡ ਟ੍ਰੇਨਰ ਹਾਂ।
ਹੂੰ ਜੀ।
ਐਂਡ ਉਸ ਤੋਂ ਬਾਅਦ ਮੈਂ ਇਹਦਾ ਕੋਰਸ ਵਗੈਰਾ ਕੀਤੇ, ਫਿਰ ਕਾਫੀ ਟਰਾਂਸਫੋਰਮੇਸ਼ਨ ਲੋਕਾਂ ਦੀਆਂ ਕੀਤੀਆਂ, ਸਟੂਡੈਂਟ ਟਰਾਂਸਫੋਰਮੇਸ਼ਨ ਕੀਤੀਆਂ, ਜਿੱਦਾਂ ਕਿ ਮੈਂ ਮੋਗੇ ਟ੍ਰੇਨਰ ਰਿਹਾ।
ਹੂੰ ਹੂੰ ਜੀ।
ਐਂਡ ਉਸ ਤੋਂ ਬਾਅਦ ਹੁਣ ਮੈਂ ਆਪਣੀ ਇਹ ਸੈਟਅਪ ਓਪਨ ਕੀਤਾ।
ਜੀ, ਕਿਹੜੀ ਕਿਹੜੇ ਤੁਸੀਂ ਕਿਹਾ ਵੀ ਗੇਮਾਂ ਦੇ ਵਿੱਚ ਵੀ ਹਿੱਸਾ ਲਿਆ ਤੁਸੀਂ?
ਹਾਂਜੀ, ਮੈਂ ਜਿੱਦਾਂ ਸਟਰੋਂਗਮੈਨ ਬੋਡੀ ਬਿਲਡਿੰਗ ਕਰਕੇ ਆਇਆ, ਐਂਡ ਜੋ ਲੋਕਲ ਗੇਮਾਂ ਹੁੰਦੀਆਂ, ਆਪਣੇ ਆਰਮ ਰੈਸਲਰ ਹੋ ਗਈ, ਆਪਣਾ ਟਰੈਕਟਰ ਖਿੱਚਣਾ ਹੋ ਗਿਆ, ਆਪਣੇ ਰੱਸਾਕਸੀ ਵਗੈਰਾ ਹੋ ਗਿਆ, ਇਹ ਸਭ ਗੇਮਾਂ ਮੈਂ ਆਲਰੇਡੀ ਕਰਕੇ ਆਇਆ।
ਹੂੰ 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 ਜੀ, ਬਿਲਕੁਲ।
ਹਾਂਜੀ।
ਮਨਦੀਪ, ਬਹੁਤ ਸਾਰਾ ਕੰਪੀਟੀਸ਼ਨ ਦੇ ਕੰਪੀਟੀਸ਼ਨ ਦਾ ਯੁੱਗ ਆ ਤੇ ਹਰ ਚੀਜ਼ ਦੇ ਵਿੱਚ ਕਹਿ ਲਈਏ ਕਿ ਇੱਕ ਕੰਪੀਟੀਟਰ ਹੁੰਦਾ। ਇੱਥੇ ਵੀ ਨਿਹਾਲ ਸਿੰਘ ਵਾਲਾ ਵੀ ਤੁਹਾਡੇ ਹੋਣਗੇ, ਤੁਹਾਨੂੰ ਲੱਗਦਾ ਕਿ ਤੁਹਾਡਾ ਕਿਸੇ ਨਾਲ ਮੁਕਾਬਲਾ?
ਨਹੀਂ ਨਹੀਂ ਨਹੀਂ, ਦੇਖੋ ਮੇਰਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਹੈ, ਹਨਾ।
ਜੀ।
ਦੇਖੋ ਸਭ ਨੇ ਆਪਣਾ ਆਪਣਾ ਖਾਣਾ, ਆਪਣੀ ਮਿਹਨਤ ਆਪਣੇ ਹੱਥ, ਹਨਾ।
ਹੂੰ
ਆਪਾਂ ਕਿਸੇ ਨੂੰ ਕੱਟ ਕੇ ਨਹੀਂ ਖਾ ਸਕਦੇ, ਠੀਕ ਹੈ, ਆਪਾਂ ਕਿਸੇ ਨੂੰ ਸੁੱਟ ਕੇ ਨਹੀਂ ਜਿੱਤ ਸਕਦੇ ਗੇ।
ਹੂੰ ਹੂੰ ਹੂੰ
ਸੋ ਮੈਨੂੰ ਲੱਗਦਾ ਵੀ ਮੇਰਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ। ਮੇਰਾ ਮੁਕਾਬਲਾ ਸਿਰਫ ਲੋਕਾਂ ਦੇ, ਕੋਈ ਲੋਕ ਪਤਲੇ ਆ ਜੋ ਮੋਟੇ ਆ, ਉਹਨਾਂ ਨੂੰ ਫਿੱਟ ਕਰਨ ਨਾਲ ਮੁਕਾਬਲਾ ਬਸ। ਜੋ ਮੇਰੇ ਕੋਲੇ ਆ ਜਾਏ ਉਹ ਫਿੱਟ ਹੋ ਕੇ ਜਾਵੇ, ਮੇਰਾ ਇਹੀ ਮੁਕਾਬਲਾ।
ਜੀ ਜੀ।
ਮੇਰਾ ਹੋਰ ਕਿਸੇ ਜਿਮ ਨਾਲ ਕੋਈ ਮੁਕਾਬਲਾ ਨਹੀਂ।
ਜੀ ਆਹ ਜੀ,
ਸਭ ਆਪਣੀ ਥਾਂ ਬਹੁਤ ਵਧੀਆ, ਸਾਰੇ ਐਕਸਰਸਾਈਜ਼ ਕਰ ਕਰਵਾਉਂਦੇ ਆ, ਬਹੁਤ ਵਧੀਆ ਕਰਵਾਉਂਦੇ ਆ। ਹਰ ਇੱਕ ਬੰਦੇ ਦੀ ਅਲੱਗ-ਅਲੱਗ ਨੌਲੇਜ ਆ, ਹਨਾ।
ਬਿਲਕੁਲ ਜੀ,
ਪਰ ਆਪਣਾ ਕਿਸੇ ਨਾਲ ਕੋਈ ਇੱਦਾਂ ਦਾ ਕੰਪੀਟੀਸ਼ਨ ਨਹੀਂ ਹੈਗਾ, ਸਾਰੇ ਬਹੁਤ ਵਧੀਆ ਆਪਣੇ ਆਪਣੇ ਘਰੇ।
ਮੁਕਾਬਲਾ। ਮਨਦੀਪ, ਥੋੜੇ ਦਿਨ ਹੀ ਹੋਏ, ਅਸੀਂ ਦੇਖਿਆ ਕਿ ਕਾਫੀ ਸਾਰੇ ਨੌਜਵਾਨ ਇੱਥੇ ਪਹੁੰਚ ਰਹੇ ਆ। ਕੀ ਖਾਸ ਦਿੰਦੇ ਹੋ ਜਿੰਮ ਦੇ ਵਿੱਚ?
ਟਾਈਮਿੰਗ, ਹਾਂਜੀ, ਮੈਂ ਆਪਣੇ ਸਟੂਡੈਂਟ ਨੂੰ ਟਾਈਮ ਬਹੁਤ ਵਧੀਆ ਦਿੰਦਾ।
ਜੀ। ਹੂੰ
ਸੋ ਸ਼ਾਇਦ ਇਹੀ ਚੀਜ਼ ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਆ ਰਹੀ ਹੈਗੀ ਕਿ ਮੈਂ ਉਹਨਾਂ ਨੂੰ ਬਹੁਤ ਵਧੀਆ ਗਾਈਡ ਕਰਦਾ।
ਹੂੰ
ਬਾਕੀ ਜੋ ਮੇਰਾ ਐਕਸਪੀਰੀਅੰਸ ਹੈ ਉਹ ਬਹੁਤ ਵਧੀਆ ਰਿਹਾ ਹੋਇਆ ਇਹ ਲਾਈਨ 'ਚ, ਸੋ ਸ਼ਾਇਦ ਇਸ ਕਰਕੇ।
ਹੂੰ ਹੂੰ ਜੀ। ਦਰਸ਼ਕੋ, ਬਹੁਤ ਵੱਡੀ ਗੱਲ ਕਹੀ ਆ। ਦੇਖੋ, ਹਰ ਚੀਜ਼ ਦੇ ਲਈ ਸਮਾਂ ਦੇਣਾ ਬਹੁਤ ਜ਼ਰੂਰੀ ਹੈ। ਇਹਨਾਂ ਨੇ ਕਿਹਾ ਕਿ ਜਿਹੜੇ ਸਟੂਡੈਂਟ ਆ ਇਹਨਾਂ ਦੇ, ਉਹਨਾਂ ਨੂੰ ਸਮਾਂ ਦਿੰਦੇ ਨੇ। ਕਿਹੜੀਆਂ ਕਿਹੜੀਆਂ ਮਤਲਬ ਐਕਟੀਵਿਟੀਜ਼ ਆ, ਜਿਵੇਂ ਬਹੁਤ ਸਾਰੀਆਂ ਜਿਮ ਹੁੰਦੀਆਂ, ਉਹਨਾਂ ਦੇ ਵਿੱਚ ਭੰਗੜਾ ਕਰਵਾਇਆ ਜਾਂਦਾ ਜਾਂ ਹੋਰ ਕਾਫੀ ਸਾਰੀਆਂ ਐਕਟੀਵਿਟੀਜ਼, ਤੁਸੀਂ ਕੀ ਕਰਵਾਉਂਦੇ?
ਹਾਂਜੀ, ਆਪਣੇ weight training, weight lift and Zumba classes, cardio and bhangra classes.
ਜੀ ਜੀ ਹੂੰ ਜੀ ਜੀ। ਇਹਨਾਂ ਦੀ ਟਾਈਮਿੰਗ ਕੀ ਆ, ਕਿ ਸਪੈਸ਼ਲ ਡੇ ਹੁੰਦਾ ਕੋਈ ਇਹਨਾਂ ਦਾ?
ਨਹੀਂ, ਇਹਨਾਂ ਦਾ ਸਪੈਸ਼ਲ ਡੇ ਨਹੀਂ ਹੁੰਦਾ। ਦੇਖੋ ਇਹ ਡਿਪੈਂਡ ਕਰਦਾ ਕਿ ਐਕਸਰਸਾਈਜ਼ ਕਿੱਦਾਂ ਦੀ ਹੈ। ਐਕਸਰਸਾਈਜ਼ ਤੋਂ ਬਾਅਦ ਅਸੀਂ ਉਸ ਕਰਵਾਉਣੀ ਆ, ਐਰੋਬਿਕ ਕਲਾਸਿਸ ਤਾਂ ਕਰਵਾਉਣੀ ਕਰਵਾਉਣੀ ਨਾ।
ਹੂੰ
ਸੋ ਇਹ ਟਾਈਮਿੰਗ ਨਹੀਂ ਹੈਗੀ ਕਿ ਇਸ ਲਈ ਨਹੀਂ ਭੰਗੜਾ ਕਰਵਾਉਣਾ।
ਹੂੰ
ਇਹ ਅਸੀਂ ਡੇਲੀ ਅੱਜ ਸੁਬਾਹ ਹੀ ਕਰਕੇ ਹਟੇ ਹਾਂ, ਥੋੜ੍ਹਾ ਬਹੁਤ ਸਿੱਖ ਕੇ ਹਟੇ ਹਾਂ ਤਾਂ ਜੋ ਅਸੀਂ ਕਰਵਾ ਸਕੀਏ ਅੱਗੇ ਸਾਰਿਆਂ ਨੂੰ, ਬੱਚਿਆਂ ਨੂੰ ਸਿਖਾ ਕੇ ਹਟੇ ਹਾਂ, ਹਨਾ।
ਹੂੰ
ਉਹ ਚੀਜ਼ ਆ ਵੀ ਇਹਦੀ ਕੋਈ ਟਾਈਮਿੰਗ ਨਹੀਂ ਹੈਗੀ, ਇਹ ਇੱਕ ਪਾਰਟ ਹੈ ਐਕਸਰਸਾਈਜ਼ ਦਾ ਜਿਹੜਾ ਆਪਾਂ ਨੂੰ ਕਰਨਾ ਹੀ ਪੈਂਦਾ।
ਜੀ ਜੀ ਹੂੰ ਓਪਨਿੰਗ ਅਜੇ ਹੋਣੀ ਆ ਮਨਦੀਪ, ਕਿੰਨੇ ਜਿਹੜੇ ਮੁੰਡੇ ਕੁੜੀਆਂ ਜੁਆਇਨ ਕਰ ਗਏ?
ਟਵੰਟੀ ਟਵੰਟੀ ਵਨ ਨਾਲ ਬੱਚੇ ਹੈ ਕੁਛ।
ਜੀ, ਮਤਲਬ ਕਾਫੀ ਪਿਆਰ ਆ ਤੁਹਾਡਾ ਹੈ ਸ਼ਹਿਰ ਨਾਲ।
ਹਾਂਜੀ, ਬਸ ਆਪਾਂ ਲੋਕਾਂ ਨਾਲ ਹੀ ਆ ਜੀ, ਲੋਕਾਂ ਤੋਂ ਬਿਨਾਂ ਆਪਾਂ ਕੁਝ ਵੀ ਨਹੀਂ ਹੈਗੇ, ਹਨਾ।
ਬਿਲਕੁਲ।
ਮਨਦੀਪ, ਅ, ਜਦੋਂ ਆਪਾਂ ਕਿਤੇ ਵੀ ਜਾਂਦੇ ਆ ਤਾਂ ਅ, ਇੱਕ ਸਾਡੀ ਬੈਕਬੋਨ ਹੁੰਦੀ ਹੈ, ਸਾਨੂੰ ਸਪੋਰਟ ਕਰਦੀ। ਇੱਥੇ ਕਿਹੜਾ ਨੌਜਵਾਨ ਸੀ ਤੁਹਾਡਾ ਦੋਸਤ ਮਿੱਤਰ ਅ, ਜਿਹਨੇ ਤੁਹਾਨੂੰ ਸਪੋਰਟ ਕੀਤਾ ਇੱਥੇ?
ਦੇਖੋ, ਸਾਰੇ ਭਰਾ ਹੀ ਬਹੁਤ ਵਧੀਆ ਸੀ ਨਾ ਮੇਰੇ ਮੇਰੇ ਕੁਛ ਆਪਣੇ ਧੂਰਕੋਟ ਤੋਂ ਸੀ ਹਨਾ, ਕੁਛ ਤਰਸ਼ ਵੀਰੇ ਦਾ ਨਾਂ ਸੀ, ਸੱਤਾ ਵੀਰਾ ਸੀ, ਇੱਕ ਆਪਣੇ ਵੀਰ ਜੀ ਪੱਤੋ ਤੋਂ ਸੀ ਰਾਜੂ ਹਨਾ, ਉਹਨਾਂ ਦੀ ਸ਼ਾਪ ਹੈ ਇੱਥੇ ਮਿਸਤਰੀ ਦੇ ਨਾਮ ਨਾਲ, ਰਾਜੂ ਮਿਸਤਰੀ ਦੇ ਨਾਮ ਨਾਲ ਚੱਲਦੇ ਆ।
ਹੂੰ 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 ਜੀ ਜੀ।
ਤੇ ਹੋਰ ਵੀ ਮੇਰੇ ਭਰਾ ਬਹੁਤ ਜ਼ਿਆਦਾ ਸਪੋਰਟਰ ਸੀ, ਉਹਨਾਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਹੈ ਜੀ। ਅਸਲ 'ਚ ਮੇਰੇ ਘਰਦਿਆਂ ਨੂੰ ਤਾਂ ਪਤਾ ਨਹੀਂ ਸੀ ਮੈਂ ਇੱਥੇ ਕੀ ਕਰ ਰਿਹਾ, ਉਹ ਸਾਰਾ ਉਹਨਾਂ ਨੇ ਦੇਖਿਆ ਜੀ।
ਹੂੰ ਜੀ।
ਹਾਂਜੀ, ਸੋ ਸਾਰੇ ਵੀਰਾਂ ਨੇ ਰਲ ਕੇ ਇਹ ਕੀਤਾ, ਇਕੱਲੇ ਬੰਦੇ ਦੇ ਵੱਸ ਦਾ ਕੰਮ ਨਹੀਂ ਹੁੰਦਾ ਹਨਾ, ਇੱਕ ਆਗਾ ਲੈਣ ਵਾਲਾ ਹੁੰਦਾ, ਬਾਕੀ ਸਾਰੇ ਉਹ ਕਰਨ ਵਾਲੇ ਮੇਰੇ ਭਰਾ ਹੀ ਸੀ ਸਾਰੇ ਉਹ।
ਹੂੰ ਮਨਦੀਪ, ਅ, ਬਹੁਤ ਸਾਰੀ ਜਿੰਮ ਦੇ ਵਿੱਚ ਲੋਕ ਜਾਂਦੇ ਨੇ, ਕਿਤੇ ਨਾ ਕਿਤੇ ਅ, ਨਿਰਾਸ਼ਾ ਵੀ ਮਿਲਦੀ ਆ। ਅ, ਕੀ ਕਾਰਨ ਮੰਨਦੇ ਹੋ? ਉਸ ਅ, ਜਿਹੜਾ ਬੰਦਾ ਜੁਆਇਨ ਕਰਦਾ ਉਹਦੀ ਗਲਤੀ ਮੰਨਦੇ ਹੋ ਜਾਂ ਕਹੀਏ ਕਿ ਕੋਚ ਦੀ ਗਲਤੀ ਮੰਨਦੇ ਹੋ?
ਨਹੀਂ, ਦੇਖੋ, ਕੋਚ ਇੱਦਾਂ ਹੁੰਦਾ ਵੀ ਕੋਚ ਦੱਸ ਸਕਦਾ, ਲਵਾ ਸਕਦਾ, ਪਰ ਉਹਨੂੰ ਫੋਲੋ ਸਟੂਡੈਂਟ ਕਰੂਗਾ ਹਨਾ।
ਹੂੰ ਹੂੰ ਹੂੰ
ਇਹ ਇਹ ਇੱਦਾਂ ਨਹੀਂ ਹੁੰਦਾ ਵੀ ਕੋ ਦੋਨਾਂ ਦਾ ਕੰਬੀਨੇਸ਼ਨ ਹੋਣਾ ਚਾਹੀਦਾ, ਕੋਚ ਵੀ ਵਧੀਆ ਹੋਣਾ ਚਾਹੀਦਾ, ਅੱਗੋਂ ਸਟੂਡੈਂਟ ਵੀ ਉਹਨੂੰ ਪੂਰਾ ਪੂਰਾ ਰਿਸਪੌਂਸ ਦੇਣ ਵਾਲਾ ਹੋਣਾ ਚਾਹੀਦਾ।
ਹੂੰ
ਅਗਰ ਕੋਚ ਬਹੁਤ ਵਧੀਆ, ਸਟੂਡੈਂਟ ਇੱਥੇ ਜਿੰਮ ਲਾ ਦੂਗਾ, ਐਕਸਰਸਾਈਜ਼ ਕਰ ਲੂਗਾ, ਘਰ ਜਾ ਕੇ ਉਹਦੀ ਡਾਈਟ ਪ੍ਰੋਪਰ ਨਹੀਂ ਕਰੂ, ਉਹਦੇ ਰੂਲਸ ਫੋਲੋ ਨਹੀਂ ਕਰੂਗਾ ਤਾਂ ਨਹੀਂ ਰਿਜ਼ਲਟ ਮਿਲੂਗਾ ਹਨਾ।
ਹੂੰ
ਇੱਕ ਕੰਬੀਨੇਸ਼ਨ, ਇੱਕ ਬੰਦੇ ਦੇ ਸਹਾਰੇ ਦੀ ਗੇਮ ਨਹੀਂ ਹੈਗੀ।
ਹੂੰ ਹੂੰ
ਕੋਚ ਵੀ ਵਧੀਆ ਹੋਣਾ ਚਾਹੀਦਾ, ਕੋਚ ਨੂੰ ਸਟੂਡੈਂਟ ਬਾਰੇ ਪਤਾ ਹੋਣਾ ਚਾਹੀਦਾ ਕਿ ਇਹ ਸਟੂਡੈਂਟ ਕਿੱਦਾਂ ਦਾ, ਕਿੱਦਾਂ ਚੱਲ ਸਕਦਾ ਹਨਾ।
ਹੂੰ
ਤੇ ਉਹ ਕੋਚ ਸਟੂਡੈਂਟ ਨੂੰ ਵੀ ਆਪਣੇ ਕੋਚ ਬਾਰੇ ਪੂਰਾ ਪਤਾ ਹੋਣਾ ਚਾਹੀਦਾ ਕਿ ਇਹ ਮੈਨੂੰ ਇੱਦਾਂ ਕੇਅਰ ਕਰ ਰਿਹਾ।
ਹੂੰ ਜੀ, ਗਾਈਡ ਕਰਦਾ ਜੀ।
ਕੁਛ ਕੋਚ ਅੜਬ ਹੁੰਦੇ ਆ, ਬਹੁਤ ਜ਼ਿਆਦਾ ਬੋਲਦੇ ਆ, ਕੁਛ ਪਿਆਰ ਨਾਲ ਸਮਝਾਉਂਦੇ ਆ, ਉਹ ਅਲੱਗ-ਅਲੱਗ ਤਰੀਕੇ ਆ ਸਭ ਦੇ ਹਨਾ, ਅਲੱਗ-ਅਲੱਗ ਤਰੀਕੇ ਆ ਇਹ।
ਹੂੰ ਬਿਲਕੁਲ। ਹਰ ਇੱਕ ਤਰੀਕਾ ਆਪੋ ਆਪਣਾ, ਹਾਂਜੀ ਜੀ।
ਬਟ ਇਹਨਾਂ ਦੋਨਾਂ ਦਾ ਇੱਕ ਮਿੱਤਰਤਾ ਹੋਣੀ ਬਹੁਤ ਜ਼ਰੂਰੀ ਹੈ ਦੋਨਾਂ ਦੀ ਦੋਨੇ।
ਹੂੰ ਜੀ। ਮਨਦੀਪ, ਤੁਸੀਂ ਕਿਹਾ ਕਿ ਮੇਰਾ ਕਿਸੇ ਨਾਲ ਮੁਕਾਬਲਾ ਨਹੀਂ। ਹੁਣ ਤੱਕ ਤੁਹਾਡੀ ਟ੍ਰੇਨਿੰਗ ਦੀ ਗੱਲ ਕਰੀਏ, ਕਿੰਨੇ ਨੌਜਵਾਨ ਮੁੰਡੇ ਕੁੜੀਆਂ ਤੁਸੀਂ ਫਿੱਟ ਕਰ ਚੁੱਕੇ ਹੋ?
ਮੇਰੇ ਕੋਲੇ ਇੱਕ ਸੌ ਬਾਈ ਸਟੂਡੈਂਟ ਸੀ, ਜਿਨ੍ਹਾਂ ਦੇ ਵਿੱਚੋਂ ਕੁਝ ਕੰਪੀਟੀਸ਼ਨ ਕਰਕੇ ਆਏ ਆ ਐਂਡ ਕੁਝ ਲੋਕਾਂ ਦਾ ਕੰਮ, ਸਟੂਡੈਂਟ ਦਾ ਕੰਮ ਸਿਰਫ weight ਘੱਟ ਕਰਨਾ ਸੀ ਐਂਡ ਕੁਝ ਜਿਹਨਾਂ ਨੇ ਗੇਨ ਕਰਨਾ ਸੀ।
ਜੀ। ਹੂੰ ਹੂੰ
ਇਹ ਅਲੱਗ-ਅਲੱਗ ਗੋਲ ਹੁੰਦੇ ਆ, ਪਰ ਜਿੰਨੇ ਕਦੇ ਕੋਲੋਂ ਮੈਂ ਸੁਣਿਆ ਕਿ ਵੀ ਅਸੀਂ ਸੈਟਿਸਫਾਈ ਆ, ਉਹ ਹੋਣਗੇ ਅਰਾਊਂਡ ਅੱਸੀ ਪਚਾਸੀ।
ਹੂੰ ਹੂੰ
ਕੁਝ ਬਾਅਦ 'ਚ ਨਏ ਆਏ ਜਿਨ੍ਹਾਂ ਨੂੰ ਹਜੇ ਮੈਂ ਕਰਵਾ ਰਿਹਾ, ਉਹਨਾਂ ਦੇ ਪ੍ਰੋਪਰ ਰਿਜ਼ਲਟ ਨਹੀਂ ਆਏ, ਕਿਉਂਕਿ ਜਿੰਮ 'ਚ ਆਉਣ ਸਾਰ ਇਹ ਚੀਜ਼ ਦਾ ਰਿਜ਼ਲਟ ਨਹੀਂ ਮਿਲਦਾ ਹਨਾ, ਇਹ ਟਾਈਮ ਮੰਗਦਾ।
ਜੀ। ਹੂੰ ਹੂੰ
ਜੋ ਫਿਟਨੈਸ ਆ, ਬਾਡੀ ਚੇਂਜਸ ਆ, ਇਹ ਤੁਹਾਨੂੰ ਕੋਈ ਵੀ ਫੂਕ ਮਾਰ ਕੇ ਨਹੀਂ ਕਰਵਾ ਸਕਦਾ, ਇਹ ਜਾਦੂ ਨਹੀਂ ਹੈਗਾ ਹਨਾ।
ਬਿਲਕੁਲ ਬਿਲਕੁਲ।
ਇਹਦੇ ਲਈ ਟਾਈਮ ਦੇਣਾ ਪੈਂਦਾ, ਬਹੁਤ ਜ਼ਿਆਦਾ ਟਾਈਮ ਦੇਣਾ ਪੈਂਦਾ, ਉਸ ਤੋਂ ਬਾਅਦ ਕਿਤੇ ਜਾ ਕੇ ਇਹਦਾ ਰਿਜ਼ਲਟ ਮਿਲਦਾ।
ਹੂੰ
ਕੁਝ ਲੋਕ ਆਪਣਾ ਟਾਈਮ ਸੇਵ ਕਰਨ ਲਈ ਗਲਤ ਰਸਤੇ ਯੂਜ਼ ਕਰਦੇ ਆ, ਸ਼ਾਰਟਕਟ ਯੂਜ਼ ਕਰਦੇ ਆ, ਜਿਨ੍ਹਾਂ ਨੂੰ ਆਪਾਂ ਸਟੀਰੋਇਡਸ ਵਗੈਰਾ ਕਹਿ ਦਿੰਦੇ ਆ ਹਨਾ।
ਹੂੰ ਹੂੰ ਬਿਲਕੁਲ ਬਿਲਕੁਲ।
ਸਟੀਰੋਇਡ ਯੂਜ਼ ਹੁੰਦੇ ਆ ਬਾਡੀ ਬਿਲਡਿੰਗ ਇੰਡਸਟਰੀ 'ਚ, ਪਰ ਉਹ ਇੱਕ ਪ੍ਰੋਪਰ ਗਾਈਡੈਂਸ, ਪ੍ਰੋਪਰ ਨੌਲੇਜ ਹੇਠ ਹੁੰਦੇ ਆ ਹਨਾ।
ਹੂੰ ਹੂੰ ਜੀ।
ਪਰ ਛੋਟੇ ਬੱਚਿਆਂ ਨੂੰ ਉਹ ਚੀਜ਼ ਆਪਾਂ ਨਹੀਂ ਕਰਵਾ ਸਕਦੇ।
ਹੂੰ
ਸੋ ਮੈਂ ਕਦੇ ਸਟੀਰੋਇਡ ਪ੍ਰਮੋਟ ਨਹੀਂ ਕੀਤਾ ਗਾ ਛੋਟੇ ਬੱਚਿਆਂ ਨੂੰ ਉਹ ਕਰਕੇ ਕਿ ਤੁਸੀਂ ਇਦਾਂ ਕਰੋ, ਇਹ ਲਾਓ, ਉਹ ਲਾਓ, ਹਨਾ।
ਜੀ। ਹੂੰ
ਪਰ ਉਹ ਇੱਕ ਅਲੱਗ ਗੇਮ ਹੈ। ਜੇ ਤੁਸੀਂ ਬਾਡੀ ਬਿਲਡਿੰਗ ਕਰਨੀ ਆ, ਫਿਰ ਤੁਸੀਂ ਨੈਚੁਰਲ ਨਹੀਂ ਕਰ ਸਕਦੇ, ਇਹ ਸੱਚ ਹੈ, ਹਨਾ।
ਹੂੰ ਜੀ। ਹੂੰ ਬਿਲਕੁਲ।
ਨੈਚੁਰਲ ਤੁਸੀਂ ਫਿੱਟ ਹੋ ਸਕਦੇ ਹੋ, ਬਾਡੀ ਸੋਹਣੀ ਬਣ ਸਕਦੀ ਆ, ਪਰ ਇੱਕ ਬਾਡੀ ਬਿਲਡਿੰਗ ਜੋ ਉਹ ਇੱਕ ਗੇਮ ਹੈ, ਉੱਥੇ ਸਟੀਰੋਇਡ ਯੂਜ਼ ਹੁੰਦੇ ਹੀ ਹੁੰਦੇ ਆ।
ਹੂੰ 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 ਜੀ। ਜ਼ਿਆਦਾਤਰ ਲੋਕਾਂ ਦੀ ਮਨਦੀਪ ਸੋਚ ਇਹ ਹੈ ਕਿ ਜਿਹੜੇ ਜਿਮ ਜਾਂਦੇ ਨੇ ਉਹ ਮਤਲਬ ਬਾਡੀ ਬਿਲਡਰ ਹੀ ਹੁੰਦੇ ਆ। ਕੀ ਬਾਡੀ ਬਿਲਡਿੰਗ ਲਈ ਜਿਮ ਹੁੰਦੀ ਹੈ ਜਾਂ ਫਿਟਨੈਸ ਲਈ?
ਦੇਖੋ, ਫਿਟਨੈਸ ਇੱਕ ਅਲੱਗ ਚੀਜ਼ ਹੈ। ਫਿਟਨੈਸ ਦੇ ਲਈ ਡੋਲੇ ਵੱਡੇ ਹੋਣਾ ਜ਼ਰੂਰੀ ਨਹੀਂ ਹੁੰਦਾ।
ਹੂੰ
ਫਿਟਨੈਸ ਦਾ ਮਤਲਬ ਹੁੰਦਾ ਕਿ ਤੁਸੀਂ ਤੰਦਰੁਸਤ ਹੋ, ਫਿੱਟ ਹੋ, ਠੀਕ ਹੈ, ਤੁਹਾਡੇ ਕੋਈ ਸਟਰਕਚਰ ਸਹੀ ਹੈ, ਸੋਹਣਾ ਹੈ।
ਬਿਲਕੁਲ।
ਬਟ ਬਾਡੀ ਬਿਲਡਿੰਗ ਇੱਕ ਗੇਮ ਹੈ ਜਿਹਦੇ 'ਚ ਤੁਸੀਂ ਆਪਣੇ ਆਪ ਨੂੰ ਪੁਸ਼ ਕਰਨਾ, ਆਪਣੇ ਕੰਪੀਟੀਟਰ ਨੂੰ ਹਰਾਉਣਾ।
ਹੂੰ ਹੂੰ ਹੂੰ
ਉਹਦੇ ਵਿੱਚ ਤੁਹਾਨੂੰ ਸਾਈਜ਼, ਕਟਿੰਗ ਬਹੁਤ ਕੁਝ ਚਾਹੀਦਾ, ਹਨਾ।
ਹੂੰ
ਬਟ ਫਿਟਨੈਸ ਦਾ ਮਤਲਬ ਇਹ ਹੈ ਕਿ ਤੁਸੀਂ ਤੰਦਰੁਸਤ ਹੋ।
ਹੂੰ
ਬਾਡੀ ਬਿਲਡਿੰਗ ਦਾ ਮਤਲਬ ਇਹ ਨਹੀਂ ਕਿ ਤੁਸੀਂ ਵੀ ਤੰਦਰੁਸਤ ਹੋ, ਉਹ ਬਹੁਤ ਕੁਝ ਸਰਵਾਈਵ ਕਰਦੇ ਆ।
ਹੂੰ
ਜਦੋਂ ਇੱਕ ਬਾਡੀ ਬਿਲਡਰ ਤਿਆਰ ਹੁੰਦਾ ਤਾਂ ਤੁਸੀਂ ਕਦੇ ਇੱਕ body builder the on stage ਦੇਖੋਗੇ ਨਾ, ਤਾਂ ਤੁਸੀਂ ਸੋਚੋਗੇ ਵਾਹ ਕਿਆ ਬਾਤ ਹੈ ਯਾਰ, ਕਿਆ ਕੰਡੀਸ਼ਨ ਹੈ, ਹਨਾ।
ਹੂੰ ਹੂੰ
ਪਰ ਜੇ ਤੁਸੀਂ ਉਹਦਾ ਟੈਸਟ ਕਰਵਾਓਗੇ, ਬਹੁਤ ਕੁਝ ਹੁੰਦਾ ਉਹਦੇ ਅੰਦਰ, ਉਹਦੇ ਵਾਟਰ ਲੈਵਲ ਘੱਟ ਹੁੰਦੇ ਆ, ਉਹਦੇ ਟ੍ਰਾਈਗਲਿਸਰਾਈਡ, ਖੂਨ ਗਾੜਾ ਹੁੰਦਾ।
ਜੀ।
ਜੇ ਕਿਸੇ ਡਾਕਟਰ ਨੂੰ ਦਿਖਾਈਏ ਤਾਂ ਉਹ ਸੋਚੂਗਾ ਯਾਰ ਇਹ ਤੇ ਇਹ ਤੇ ਬੰਦਾ ਮਰ ਜਾਏਗਾ।
ਹੂੰ ਬਿਲਕੁਲ।
ਉਹ ਬਹੁਤ ਕੁਝ ਸਰਵਾਈਵ ਕਰਦੇ ਆ। ਬਾਡੀ ਬਿਲਡਿੰਗ ਇੱਕ ਬਹੁਤ ਵੱਡੀ ਗੇਮ ਹੈ ਜੋ ਬੰਦੇ ਨੂੰ ਇੱਕ ਮੌਤ ਦੀ ਤਹਿ ਤੱਕ ਲੈ ਜਾਂਦੀ ਹੈ।
ਹੂੰ ਬਿਲਕੁਲ। ਮੇਰਾ ਖਿਆਲ ਹੂੰ ਬਿਲਕੁਲ।
ਬਟ ਫਿਟਨੈਸ, ਤੁਸੀਂ ਤੰਦਰੁਸਤ ਹੋ, ਬਸ ਫਿਟਨੈਸ ਦਾ ਮਤਲਬ ਇਹ ਹੈ ਕਿ ਤੁਸੀਂ ਤੰਦਰੁਸਤ ਹੋ, ਤੁਸੀਂ ਦੇਖਣ 'ਚ ਸੋਹਣੇ ਲੱਗਦੇ ਹੋ, ਤੁਹਾਡੇ ਕੱਪੜੇ ਪਾਏ ਸੋਹਣੇ ਲੱਗਦੇ ਆ, ਤੁਸੀਂ ਬਾਹਲੇ ਫੈਟੀ ਨਹੀਂ ਹੈਗੇ, ਮੋਟੇ ਨਹੀਂ ਹੈਗੇ, ਬਹੁਤ ਜ਼ਿਆਦਾ ਪਤਲੇ ਨਹੀਂ ਹੈਗੇ, ਉਹ ਇੱਕ ਫਿਟਨੈਸ ਹੈ।
ਹੂੰ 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 ਮੇਰੇ ਖਿਆਲ ਹੈ ਕਿ ਜਿਵੇਂ ਤੁਸੀਂ ਸ਼ੁਰੂ ਦੇ ਵਿੱਚ ਕਿਹਾ ਵੀ ਲੋਕਾਂ ਨੂੰ ਫੈਟੀ ਕਰਨਾ ਤੇ ਫਿਟਨੈਸ ਦੇ ਨਾਂ ਤੇ ਜਿਹੜਾ ਲੈਵਲ ਆਫ ਫਿਟਨੈਸ ਰੱਖਿਆ ਜਾਵਾਂ, ਨਹੀਂ?
ਜੀ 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 ਦੇਖੋ, ਬਾਡੀ ਬਿਲਡਰ ਹਰ ਇੱਕ ਬੰਦੇ ਦਾ ਸੁਪਨਾ ਨਹੀਂ ਹੁੰਦਾ, ਪਰ ਫਿੱਟ ਹੋਣਾ ਹਰ ਇੱਕ ਬੰਦੇ ਦਾ ਸੁਪਨਾ।
ਹੂੰ ਬਿਲਕੁਲ।
ਬਾਡੀ ਬਿਲਡਰ ਬਣਨਾ ਹਰ ਇੱਕ ਬੰਦੇ ਦਾ ਸੁਪਨਾ ਨਹੀਂ ਹੁੰਦਾ। ਤੇ ਮੈਂ ਕਿਸੇ ਵੀ ਨੂੰ ਵੀ ਇਹ ਵੀ ਨਹੀਂ ਕਹਾਂਗਾ ਕਿ ਤੁਸੀਂ ਬਾਡੀ ਬਿਲਡਰ ਸਟੀਰੋਇਡ ਵਗੈਰਾ ਲਾ ਕੇ ਬਣੋ, ਹਨਾ। ਉਹ ਅੱਜ ਕੱਲ੍ਹ ਇਹ ਚੀਜ਼ਾਂ ਨਹੀਂ ਚੱਲਦੀਆਂ।
ਹੂੰ ਹੂੰ
ਸੋ ਫਿੱਟ ਹੋਣਾ ਜ਼ਿਆਦਾ ਚੀਜ਼ ਜ਼ਰੂਰੀ ਹੈ।
ਜੀ।
ਬਾਡੀ ਬਿਲਡਰ ਇੱਕ ਅਲੱਗ ਗੇਮ ਹੈ, ਜੇ ਕੋਈ ਕਰਨੀ ਚਾਹੁੰਦਾ ਤਾਂ ਉਸ welcome ਕਰ ਸਕਦਾ, ਨੋ ਪ੍ਰੋਬਲਮ, ਠੀਕ ਹੈ।
ਜੀ ਅ, ਜੀ।
ਪਰ ਕੋਈ ਹਰ ਇੱਕ ਬੰਦਾ ਬਾਡੀ ਬਿਲਡਰ ਲਈ ਨਹੀਂ ਆਉਂਦਾ ਜਿੰਮ 'ਚ, ਉਹ ਸਿਰਫ ਫਿੱਟ ਹੋਣ ਲਈ ਆਉਂਦੇ।
ਹੂੰ ਜੀ। ਚਲੋ, ਇਹ ਦਰਸ਼ਕਾਂ ਦਾ ਵਹਿਮ ਵੀ ਤੁਸੀਂ ਦੂਰ ਕਰਤਾ, ਤੁਸੀਂ ਖੁਦ ਟ੍ਰੇਨਰ ਹੋ।
ਹਾਂਜੀ,
ਅ, ਦੂਸਰੀ ਗੱਲ ਆ, ਅ, ਜਿਹੜੇ ਨੌਜਵਾਨ ਮੁੰਡੇ ਕੁੜੀਆਂ ਆਉਂਦੇ ਨੇ, ਉਹ ਕਿਸ ਤਰ੍ਹਾਂ ਦਾ ਰਿਸਪੌਂਸ ਉਹਨਾਂ ਦਾ?
ਬਹੁਤ ਵਧੀਆ ਰਿਸਪੌਂਸ ਆ ਜੀ।
ਹੂੰ
ਮੈਂ ਕੋਈ ਵੀ ਸਟੂਡੈਂਟ ਮੇਰੇ ਕੋਲੇ ਆਉਂਦਾ ਤਾਂ ਉਹ ਅੱਗੇ ਮੈਨੂੰ ਖੁਸ਼ੀ ਹੁੰਦੀ ਹੈ ਜਦੋਂ ਮੇਰੇ ਬਾਰੇ ਅੱਗੇ ਜਾ ਕੇ ਦੱਸਦੇ ਆ ਤਾਂ ਹੋਰ ਸਟੂਡੈਂਟ ਜੁੜਦੇ ਆ। ਸਭ ਤੋਂ ਬੈਸਟ ਥਿੰਗ ਹੁੰਦੀ ਹੈ ਕਿ ਇਹ ਆਪਣੇ ਨਾਲ ਕੋਈ ਬੰਦਾ ਜੋੜ ਰਿਹਾ ਗਾ ਕਿਸੇ ਨੂੰ, ਜੇ ਆਪਾਂ ਉਸਨੂੰ ਠੀਕ ਲੱਗਦੇ ਹਾਂ ਤਾਂ ਉਹ ਅੱਗੇ ਜੁੜ ਰਿਹਾ।
ਹੂੰ ਹੂੰ ਹੂੰ
ਉਹ ਬਹੁਤ ਜ਼ਿਆਦਾ ਸੈਟਿਸਫਾਈ ਹੈ ਮੇਰੀ ਐਕਸਰਸਾਈਜ਼ ਤੋਂ, ਮੇਰੀ ਪ੍ਰੈਕਟਿਸ ਤੋਂ।
ਜੀ।
ਸੋ ਜੀ
ਤਾਂ ਹੀ ਆਉਂਦੇ ਆ। ਮਨਦੀਪ, ਅੱਜ ਕੱਲ੍ਹ ਨਾ ਨੌਜਵਾਨ ਹਰ ਕੋਈ ਚਾਹੁੰਦਾ, ਕਿਉਂਕਿ ਅ, ਕਾਹਲ ਇੰਨੀ ਹਰ ਇੱਕ ਨੂੰ ਇੰਨੀ ਜਲਦੀ ਆ, ਹਰ ਚੀਜ਼ ਸਾਨੂੰ ਜਲਦੀ ਜਲਦੀ ਚਾਹੀਦੀ ਹੈ। ਨੌਜਵਾਨ ਜਿੰਮ 'ਚ ਆਉਂਦੇ ਨੇ, ਉਹਨਾਂ ਨੂੰ ਲੱਗਦਾ ਕਿ ਬਸ ਮਹੀਨਾ ਪੰਦਰਾਂ ਵੀਹ ਦਿਨ ਦੇ ਵਿੱਚ ਸਾਡੀ ਜਿਹੜੀ ਸ਼ੇਪ ਆ ਸਰੀਰ ਦੀ ਬਣਨ ਲੱਗ ਜਾਵੇ। ਡਾਈਟ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਸਪਲੀਮੈਂਟ ਵੀ ਜਿਹੜੇ ਦਿੰਦੇ ਆਪਾਂ।
ਦੇਖੋ, ਜੋ ਆਪਣੇ ਗੋਲਸ ਆ, ਅਲੱਗ-ਅਲੱਗ ਗੋਲ ਹੈ ਸਭ ਦੇ।
ਜੀ। ਹੂੰ
ਕਿਸੇ ਦਾ ਫਿੱਟ ਹੋਣਾ, ਕਿਸੇ ਦਾ ਬੋਡੀ ਬਿਲਡਰ ਬਣਨਾ, ਕਿਸੇ ਦਾ ਨੋਰ ਪਤਲੇ ਹੋਣਾ, ਕਿਸੇ ਦਾ ਮੋਟੇ ਹੋਣਾ, ਹਨਾ।
ਜੀ ਜੀ ਜੀ
ਤੋ ਮੇਰੇ ਹਿਸਾਬ ਨਾਲ ਇਹ ਆਪਾਂ ਨੈਚੁਰਲ ਡਾਈਟ ਤੇ ਵੀ ਕਰ ਸਕਦੇ ਹਾਂ ਜੇ ਚਾਹੀਏ ਤਾਂ, ਹਨਾ, ਫਿੱਟ ਹੋ ਸਕਦੇ ਹਾਂ।
ਹੂੰ ਜੀ
ਪਰ ਸਪਲੀਮੈਂਟ ਲੋਕ ਬਹੁਤ ਯੂਜ਼ ਕਰਦੇ ਆ ਕਿ ਆਪਾਂ ਨੂੰ ਜੋ ਚੀਜ਼ਾਂ ਨਿਊਟ੍ਰੀਸ਼ਨ ਫੂਡ ਤੋਂ ਨਹੀਂ ਮਿਲਦੇ ਨਿਊਟ੍ਰੀਸ਼ਨ, ਤਾਂ ਉਹ ਆਪਾਂ ਨੂੰ ਸਪਲੀਮੈਂਟ ਤੋਂ ਆਪਾਂ ਲੈ ਸਕਦੇ ਹਾਂ, ਹਨਾ।
ਹੂੰ ਸਪਲੀਮੈਂਟ ਜੀ।
ਪਰ ਵੀ ਠੀਕ ਹੈ, ਮੈਂ ਕਹਿੰਦਾ ਵੀ ਸਪਲੀਮੈਂਟ ਯੂਜ਼ ਕਰੋ, ਪਰ ਬਹੁਤ ਜ਼ਿਆਦਾ ਧਿਆਨ ਨਾਲ ਕਰੋ ਕਿ ਸਪਲੀਮੈਂਟ ਤੁਹਾਡੇ ਫੇਕ ਨਾ ਹੋਣ।
ਹੂੰ ਹੂੰ
ਰੀਜਨਲ ਸਪਲੀਮੈਂਟ ਵਰਤੋ, ਸਹੀ ਸਪਲੀਮੈਂਟ ਵਰਤੋ, ਸਹੀ ਕੋਚ ਦੇ ਅੰਡਰ ਵਰਤੋ, ਜਿਸ ਨੂੰ ਪੂਰੀ ਪੂਰੀ ਨੌਲੇਜ ਤੁਹਾਡੇ ਬਾਰੇ ਹੋਵੇ, ਤੁਹਾਡੀ ਬਾਡੀ ਬਾਰੇ ਜਿਹਨੂੰ ਪਤਾ ਹੋਵੇ, ਉਸ ਦੇ ਅੰਡਰ ਤੁਸੀਂ ਕੋਈ ਵੀ ਸਪਲੀਮੈਂਟ ਲਓ।
ਜੀ ਹੂੰ ਜੀ
ਨਹੀਂ ਤੇ ਬਹੁਤ ਸਾਰੇ YouTube ਵਗੈਰਾ ਤੋਂ ਦੇਖ ਕੇ ਸਪਲੀਮੈਂਟ ਬੱਚੇ ਲੈ ਲੈਂਦੇ ਆ, ਉਹਨਾਂ ਦੇ ਬਹੁਤ ਜ਼ਿਆਦਾ ਨੁਕਸ- ਨੁਕਸਾਨ ਹੁੰਦਾ।
ਹੂੰ ਬਿਲਕੁਲ, ਸੋਸ਼ਲ ਮੀਡੀਆ ਦਾ ਯੁੱਗ ਹੈ, YouTube ਦੀ ਗੱਲ ਕਰੀਏ, ਜਿਹੜੀ ਉਹ YouTube ਤੋਂ ਦੇਖ ਕੇ ਐਕਸਰਸਾਈਜ਼ ਲਾ ਲਓ, ਕੀ ਉਹ ਪੋਸੀਬਲ ਹੈ ਚੀਜ਼?
ਹਾਂਜੀ। ਅਹ ਦੇਖੋ, ਕੋਈ ਵੀ YouTube ਤੇ ਜਦੋਂ ਆਪਾਂ ਕਿਸੇ ਨੂੰ ਵੀ ਇਨਫਲੂਐਂਸਰ ਨੂੰ ਦੇਖਦੇ ਹਾਂ, ਤਾਂ ਉਹਦਾ ਉਹ ਆਪਣਾ ਐਕਸਪੀਰੀਅੰਸ ਹੈ, ਉਹ ਆਪਣੇ ਹਿਸਾਬ ਨਾਲ ਦੱਸ ਰਿਹਾ, ਉਹ ਤੁਹਾਡੀ ਬਾਡੀ ਨੂੰ ਨਹੀਂ ਜਾਣਦਾ।
ਹੂੰ ਹੂੰ ਜੀ ਹੂੰ
ਮੈਂ ਕਿਸੇ ਦੀ ਵੀਡੀਓ ਦੇਖ ਕੇ ਐਕਸਰਸਾਈਜ਼ ਕਿੱਦਾਂ ਕਰ ਸਕਦਾ, ਜਦ ਕਿ ਉਹ ਆਪਣੀ ਬਾਡੀ ਦੇ ਹਿਸਾਬ ਨਾਲ ਦੱਸ ਰਿਹਾ, ਹਨਾ।
ਦੱਸ ਰਿਹਾ ਜੀ।
ਮੈਨੂੰ ਐਕਸਰਸਾਈਜ਼ ਕੌਣ ਕਰਵਾ ਸਕਦਾ? ਜਿਹਨੂੰ ਮੇਰੀ ਬਾਡੀ ਬਾਰੇ ਪਤਾ
ਜੀ।
ਹੈ ਨਾ। ਸੋ ਉਸ ਬੰਦੇ ਤੋਂ ਐਕਸਰਸਾਈਜ਼ ਲਓ ਜਿਸ ਨੂੰ ਤੁਹਾਡੀ ਬਾਡੀ ਬਾਰੇ ਨੌਲੇਜ ਆ, ਕਿਉਂਕਿ ਯੂਟਿਊਬਰ ਨੂੰ ਇਹ ਨਹੀਂ ਪਤਾ ਹੁੰਦਾ ਕਿ ਮੇਰੀ ਮੈਡੀਕਲ ਹੈਲਥ ਕੀ ਆ।
ਜੀ।
ਆਪਾਂ ਉਸ ਨੂੰ ਕਾਪੀ ਤੇ ਕਰ ਲੈਂਦੇ ਆ, ਪਰ ਆਪਾਂ ਆਪਣੇ ਬਾਰੇ ਨਹੀਂ ਦੇਖਦੇ ਕਿ ਮੇਰੀ ਮੈਡੀਕਲ ਹੈਲਥ ਕੀ ਹੈ।
ਹੂੰ ਹੂੰ
ਸੋ ਮੈਂ ਚਾਹੁੰਦਾ ਵੀ YouTube ਨਾਲੋਂ ਕਈ ਗੁਣਾ ਬਿਹਤਰ ਆ ਕਿ ਤੁਸੀਂ ਕੋਚ ਹਾਇਰ ਕਰੋ, ਵਧੀਆ ਇੱਕ ਵਧੀਆ ਕੋਚ ਹੋਵੇ ਜਿਸ ਨੂੰ ਪੂਰਾ ਐਕਸਪੀਰੀਅੰਸ ਹੋਵੇ, ਜੋ ਬੈਸਟ ਹੋਵੇ, ਇਦਾਂ ਦਾ ਕੋਚ।
ਬਿਲਕੁਲ। ਹੂੰ ਹੂੰ ਬਿਲਕੁਲ। ਉਹ ਕਹਿੰਦੇ ਨਾ, ਗੁਰੂ ਬਿਨਾਂ ਗਤ ਨਹੀਂ ਨਾ, ਗੁਰੂ ਹੋਣਾ ਜ਼ਰੂਰੀ ਹੈ ਜੀ।
ਹਾਂਜੀ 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 ਹਾਂਜੀ
ਕੀ ਤੁਸੀਂ ਇੱਥੇ ਉਹ ਗੇਮਾਂ ਕਰੋਗੇ?
ਹਾਂਜੀ। ਦੇਖੋ, ਮੈਂ ਜੋ ਖੁਦ ਗੇਮ ਕਰਕੇ ਆਇਆ, ਮੈਂ ਅੱਗੇ ਵੀ ਸੋਚ ਰੱਖਿਆ, ਮੇਰਾ ਡ੍ਰੀਮ ਹੈ ਵੀ ਮੈਂ ਇੱਥੇ ਵੀ ਇਹ ਗੇਮਾਂ ਕਰਵਾਵਾਂਗੇ, ਜਿੱਦਾਂ ਆਰਮ ਰੈਸਲਰ ਹੋ ਗਿਆ, ਆਪਣੇ ਬੈਂਚ ਪ੍ਰੈਸ ਮੈਚ ਹੁੰਦੇ ਆ, ਡੈਡ ਲਿਫਟ ਮੈਚ ਹੁੰਦੇ ਆ, ਐਂਡ ਟਰੈਕਟਰ ਖਿੱਚਣਾ, ਰੱਸਾ ਕੱਸੀ ਵਗੈਰਾ, ਪਹਿਲਵਾਨੀ ਗੇਮਾਂ ਹੁੰਦੀਆਂ ਜਿਹੜੀਆਂ, ਹਨਾ, ਉਹ ਆਪਾਂ ਇੱਥੇ ਨਿਹਾਲ ਸਿੰਘ ਵਾਲਾ ਨਗਰ ਨਿਗਮ ਦੇ ਅੰਡਰ ਕਰਵਾਵਾਂਗੇ, ਆਰਗੇਨਾਈਜੇਸ਼ਨ ਦੇ ਅੰਡਰ ਕਰਵਾਵਾਂਗੇ
ਜੀ। ਹੂੰ ਹੂੰ ਜੀ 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 ਹੂੰ ਜੀ
ਅਕਤੂਬਰ ਦੇ ਕਰੀਬ ਜਾ ਕੇ, ਹਨਾ। ਤਦ ਤੱਕ ਮੈਂ ਥੋੜ੍ਹੇ ਬੱਚੇ ਵਗੈਰਾ ਵੀ ਜੋ ਤਿਆਰ ਕਰ ਸਕਾਂ।
ਜੀ ਤਿਆਰ ਕਰ ਦੋ ਜੀ।
ਹਾਂਜੀ।
ਸੋ ਮਨਦੀਪ, ਬਹੁਤ ਬਹੁਤ ਮੁਬਾਰਕ ਹੈ ਇੱਕ ਵਾਰ ਫਿਰ ਤੋਂ, ਕਿਉਂਕਿ ਸਤਾਰਾਂ ਨੂੰ ਓਪਨਿੰਗ ਹੋਣ ਜਾ ਰਹੀ ਹੈ ਤੇ ਤੁਹਾਡੇ ਦੋਸਤ ਮਿੱਤਰ ਦੇਖ ਰਹੇ ਹੋਣਗੇ, ਕੀ ਸੁਨੇਹਾ ਦੇਣਾ ਚਾਹੁੰਦੇ ਉਹਨਾਂ ਨੂੰ?
ਦੇਖੋ, ਮੇਰੇ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਸਤਾਰਾਂ ਤਰੀਕ ਨੂੰ ਓਪਨਿੰਗ ਆ, ਸਾਰੇ ਜ਼ਰੂਰ ਪਹੁੰਚਣ ਐਂਡ ਆਪਣਾ ਮੇਰਾ ਸਾਥ ਦੇਣ, ਕਿਉਂਕਿ ਭਰਾਵਾਂ ਨਾਲ ਹੀ ਆਪਾਂ, ਹਨਾ।
ਜੀ। ਹੂੰ ਜੀ।
ਸੋ ਸਾਰੇ ਜ਼ਰੂਰ ਹਾਜ਼ਰੀ ਦੇਣਾ ਸਤਾਰਾਂ ਤਰੀਕ ਨੂੰ ਆਪਣੀ।
ਜੀ। ਸੋ ਦਰਸ਼ਕੋ, ਇਹ ਸਨ ਮਨਦੀਪ ਟ੍ਰੇਨਰ, ਜਿਨ੍ਹਾਂ ਨੇ ਖੁਦ ਹੀ ਜਿਮ ਕੀਤੀ, ਓਨਰ ਵੀ ਖੁਦ ਹੀ ਨੇ, ਵਨ ਮੈਨ ਆਰਮੀ ਵਾਲਾ ਕੰਮ ਆ ਮੈਂ ਕਹਿੰਦਾ ਹਨਾ, ਤੇ ਖੁਦ ਸਟਰਗਲ ਕਰਕੇ ਇੱਥੋਂ ਤੱਕ ਪਹੁੰਚੇ ਨੇ। ਤੇ ਹੁਣ ਰਹੀ ਗੱਲ ਇਹਨਾਂ ਦੇ ਦੋਸਤਾਂ ਮਿੱਤਰਾਂ ਦੀ, ਉਹ ਕਿੰਨਾ ਸਾਥ ਦਿੰਦੇ ਆ, ਤੇ ਸਤਾਰਾਂ ਮਈ ਨੂੰ ਇਹਨਾਂ ਦੀ ਜਿਮ ਦੀ ਲੈਵਲ ਅਪ ਫਿਟਨੈਸ ਦੀ ਓਪਨਿੰਗ ਆ, ਉਹਨਾਂ ਵਾਸਤੇ ਵੀ ਇਹਨਾਂ ਨੇ ਜਿਹੜੀ ਅਪੀਲ ਕੀਤੀ, ਇੱਕ ਮੈਸੇਜ ਦਿੱਤਾ, ਤੇ ਉਹ ਹਮ ਹਮ ਆ ਕੇ ਜ਼ਰੂਰ ਪਹੁੰਚਣ। ਤੇ ਮਨਦੀਪ, ਅਸੀਂ ਦੁਆ ਕਰਦੇ ਹਾਂ ਕਿ ਤੁਸੀਂ ਦਿਨ ਰਾਤ ਚੌਗੁਣੀ ਤਰੱਕੀ ਕਰੋ ਜੀ।
ਸ਼ੁਕਰੀਆ sir, ਧੰਨਵਾਦ।
Thank you. ਸੋ ਦਰਸ਼ਕੋ, ਜਲਦੀ ਹੋਰ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰਾਂਗੇ ਜਿਹੜੀ ਸਮਾਜ ਨੂੰ ਕੋਈ ਸੇਧ ਦੇਣ ਵਾਲੀ ਹੋਵੇ। ਸੋ ਬਣੇ ਰਹੋ Jvs Times ਦੇ ਨਾਲ।